ਅਸੀਂ ਦੋਵਾਂ ਨੇ ਡਿਸਕਸ ਕੀਤਾ ਸੀਗਾ ਇਹ ਜ਼ਮੀਨ ਦੁਰਲੱਭ ਦੀ ਹੈ ਸੋ ਅਸੀਂ ਸੋਚਿਆ ਕਿ ਵਿਆਹ ਤੋਂ ਬਾਅਦ ਵੀ ਜ਼ਮੀਨ ਕੁੜੀ ਨੂੰ ਮਿਲਣੀ ਹੁੰਦੀ ਹੈਗੀ ਹੈ ਸੋ ਇਹ ਆਈਡੀਆ ਆਇਆ ਸੀਗਾ ਕਿ ਕਿਉਂ ਨਾ ਕਿ ਕੁੜੀ ਵਾਲੇ ਬਰਾਤ ਲੈ ਕੇ ਆਂਦੇ ਡੈਡੀਕੇਟ ਕੀਤਾ ਜਾਵੇ ਕਿ ਅੱਜ ਤੋਂ ਇਹ ਸਾਰਾ ਕੁਝ ਜੋ ਵੀ ਇਹਨਾਂ ਦਾ ਹੈਗਾ ਉਹ ਮੇਰਾ ਹੋਵੇ ਤੇ ਆਪਾਂ ਇੱਕ ਇਨਸਾਬ ਦਾ ਸੈੱਟ ਕੀਤੀ ਹੈ ਕਿ ਕਿ ਜ਼ਰੂਰੀ ਨਹੀਂ ਕਿ ਕੁੜੀ ਵਾਲੇ ਨੇ ਹਮੇਸ਼ਾ ਵੈਲਕਮ ਕਰਨਾ ਹੁੰਦਾ ਅੱਜ ਸਾਡੇ ਮੁੰਡੇ ਵਾਲਿਆਂ ਨੇ ਵੈਲਕਮ ਕੀਤਾ ਸੀਗਾ ਸੋ ਕਿਆ ਦੱਸ ਖੇਤਾਂ ਦੇ ਵਿੱਚ ਵਿਆਹ ਹੋਇਆ ਕਿੰਦਾ ਤਾਂ ਲੱਗ ਰਿਹਾ ਕਿ ਬਹੁਤ ਦੁਨੀਆ 'ਚ ਬਹੁਤ ਵੱਡੇ ਵੱਡੇ ਪੈਲੈਸ ਪਏ ਹੋਏ ਨੇ ਉੱਥੇ ਤਾਨੂੰ ਸਾਰਾ ਕੁਝ ਬੜੇ ਆਰਾਮ ਦੇ ਨਾਲ ਚੀਜ਼ਾਂ ਮਿਲ ਸਕਦੀਆਂ ਨੇ ਲੇਕਿਨ ਇੱਥੇ ਖੇਤਾਂ ਦੇ ਵਿੱਚ ਹੀ ਕਿਉਂ ਜਿਵੇਂ ਅਸੀਂ ਕੁਝ ਵੱਖਰਾ ਕਰਨਾ ਚਾਹੁੰਦੇ ਸੀ ਪੈਸਾ ਵਿੱਚ ਤਾਂ ਸਾਰੇ ਵਿਆਹ ਕਰਦੇ ਆ ਬਟ ਜਿਵੇਂ ਅਸੀਂ ਆਪਣੇ ਰੂਸ਼ ਨਾਲ ਜੁੜਨਾ ਚਾਹੁੰਦੇ ਸੀਗੇ ਤੇ ਜਦੋਂ ਫਾਰਮਰਸ ਪ੍ਰੋਟੈਸਟ ਚੱਲ ਰਿਹਾ ਸੀਗਾ ਉਦੋਂ ਅਸੀਂ ਇੱਥੇ ਨਹੀਂ ਆ ਸਕਿਆ ਜਿੰਨਾ ਅਸੀਂ ਕੈਨੇਡਾ ਕਰ ਸਕਦੇ ਸੀ ਅਸੀਂ ਕੀਤਾ ਸੋ ਹੁਣ ਜਿਹੜਾ ਫਾਰਮਰਸ ਪ੍ਰੋਟੈਸਟ ਹੈਗਾ ਹਰਲੇ ਵੀ ਫਾਰਮਰਸ ਵਿਚਾਰੇ ਪਰੇਸ਼ਾਨ ਨੇ ਸੋ ਅਸੀਂ ਸਟਿਲ ਲਗਾਤਾਰ ਇੱਕ ਹੋਪ ਉਹਨਾਂ ਦੇ ਵਾਸਤੇ ਕ੍ਰੀਏਟ ਕਰਨਾ ਚਾਹੁੰਦੇ ਆ ਕਿ ਜੋ ਅਸੀਂ ਕੀਤਾ ਇਹਦੇ ਨਾਲ ਫਾਰਮਰਸ ਪ੍ਰੋਟੈਸਟ ਵਿੱਚ ਕੋਈ ਜੋਸ਼ ਆਵੇ ਹੋਲਗੀ ਹੋਈਏ ਹੋਰ ਤੁਸੀਂ ਯੂਥ ਨੂੰ ਕੀ ਜਿਹੜਾ ਉਹ ਕੁਝ ਕਹਿਣਾ ਚਾਹੁੰਦੇ ਹੈਗੇ ਉਹ ਇਸ ਤੋਂ ਤੁਹਾਡੇ ਇਹਨਾਂ ਤੋਂ ਜਿਹੜਾ ਐਡਮਾਇਰ ਹੋਇਆ ਕਿਉਂਕਿ ਉਹਨੂੰ ਲੋੜ ਹੈ ਕਿ ਉਹ ਆਵੇ ਇਹਦੇ ਵਿੱਚ ਸੋ ਅਸੀਂ ਸਾਰੀ ਚੀਜ਼ਾਂ ਉਹਦਾ ਸੋਚਦੇ ਬੈਸੀ ਕਿ ਪੁਰਾਣੇ ਟਾਈਮ ਦੇ ਵਿੱਚ ਲੋਕੀ ਵਧੀਆ ਖੁਸ਼ ਰਹਿੰਦੇ ਸੀ ਜਾਂ ਕੀ ਮਾਹੌਲ ਹੁੰਦਾ ਸੀ ਇਹ ਕਿਵੇਂ ਉਹਦੇ ਤੋਂ ਇਨਸਪਾਇਰ ਹੋ ਕੇ ਹੀ ਅਸੀਂ ਸਾਰਾ ਕੁਝ ਕੀਤਾ ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਲੋਕੀ ਆਪ ਦੇ ਘਰ ਨੂੰ ਖੇਤ ਨੂੰ ਹੀ ਸਜਾਉਂਦੇ ਸੀਗੇ ਵਿਆਹ ਵਾਸਤੇ ਸੋ ਅਸੀਂ ਵੀ ਉਹੀ ਸਿਮਿਲਰ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਨਾਲੇ ਲੋਕੀ ਜੇ ਪਿੰਡਾਂ ਦੇ ਵਿੱਚ ਅੱਜਕੱਲ ਵਿਆਹ ਹੁੰਦੇ ਵੀ ਆ ਉਹਦੇ ਵਿੱਚ ਫਸਲ ਕੱਟ ਦਿੰਦੇ ਆ ਸੋ ਅਸੀਂ ਫਸਲ ਨੂੰ ਹੀ ਇੱਕ ਡੈਕੋਰੇਸ਼ਨ ਦੀ ਵੀ ਰੱਖਿਆ ਸੀ ਫਸਲ ਸਾਰੀ ਨਹੀਂ ਸਾਰੀ ਨਹੀਂ ਕੱਟੀ ਫਸਲ ਹੈਗੀ ਵੀ ਹੈ ਕਿਤੋਂ ਕੱਟੀ ਵੀ ਹੈਗੀ ਹੈ ਤੇ ਸਾਰੇ ਚਾਹਾਂ ਨੇ ਬਹੁਤ ਅਮੇਜ਼ਿੰਗ ਐਕਸਪੀਰੀਅੰਸ ਲੱਗ ਰਿਹਾ ਕੀ ਨਾਮ ਹੈ ਤੁਹਾਡਾ ਹਰਮਨ ਤੁਸੀਂ ਕਿਤੋਂ ਆਏ ਹੋ ਕੈਨੇਡਾ ਤੋਂ ਅਸੀਂ ਫਾਰਮਰਸ ਪ੍ਰੋਟੈਸਟ ਤੋਂ ਇਨਸਪਾਇਰ ਹੋਏ ਆਗੇ ਆਂ ਜੋ ਫਾਰਮਰਸ ਪ੍ਰੋਟੈਸਟ ਬੰਨ੍ਹ ਹੋਇਆ ਸੀਗਾ ਉਦੋਂ ਤੋਂ ਅਸੀਂ ਪੂਰੇ ਉਹਦੇ ਚ ਸਪੋਰਟ ਤੇ ਸੀਗੇ ਕਿ ਲਾਈਕ ਬੀਇੰਗ ਸਨ ਆਫ ਅ ਫਾਰਮਰ ਸਾਨੂੰ ਪੂਰਾ ਸੀਗਾ ਕਿ ਅਸੀਂ ਉਹਨਾਂ ਨੂੰ ਪੂਰਾ ਜੁੜਨਾ ਹੈ ਪੂਰਾ ਸਾਥ ਦੇਣਾ ਸੀਗਾ ਉਹਨੂੰ ਇੱਕ ਨਵੀਂ ਪਹਚਾਨ ਦੇ ਨਾਸਤੇ ਅਸੀਂ ਆਪਦੀ ਪੂਰੀ ਵੈਡਿੰਗ ਡੈਡੀਕੇਟ ਕਰਤੀ ਫਾਰਮਰਸ ਨੂੰ ਕਿ ਖੇਤਾਂ 'ਚ ਵਿਆਹ ਹੋਏਗਾ ਲੋਕਾਂ ਨੂੰ ਹੋਰ ਹੀ ਪਤਾ ਲੱਗੇਗਾ ਲਾਈਕ ਨਾ ਐਵਰੀਬਾਡੀ ਸ਼ੁੱਡ ਬੀ ਲਾਈਕ ਪ੍ਰਾਊਡ ਆਫ ਲਾਈਕ ਬੀਇੰਗ ਆ ਫਾਰਮਰ ਆ ਲਾਈਕ ਆ ਬੀਇੰਗ ਆ ਸਨ ਆਫ ਆ ਫਾਰਮਰ ਆਰ ਬੀਇੰਗ ਆ ਡਾਟਰ ਆਫ ਆ ਫਾਰਮਰ ਸੋ ਉਹਨੇ ਕਰਕੇ ਅਸੀਂ ਸਾਰਾ ਸਾਰਾ ਕੁਛ ਕੀਤਾਗਾ ਤਾਂ ਹੁਣ ਇੱਕ ਪਾਸੇ ਖੇਤਾਂ ਦੇ ਵਿੱਚ ਜਿਹੜੇ ਹੈ ਉਹ ਫਸਲ ਖੜੀ ਹੋਈ ਆ ਹਾਂਜੀ ਤਾਂ ਸਾਰੇ ਜਣੇ ਦੇਖ ਰਹੇ ਆ ਕਿੱਦਾਂ ਦਾ ਲੱਗ ਰਿਹਾ ਹੈਗਾ ਕਿ ਨਹੀਂ ਵਧੀਆ ਲੱਗਦਾ ਗਿਆ ਨੌਕਰਾ ਸਾਰੀ ਵੱਖਰੀ ਚੀਜ਼ ਹੈ ਗਿਆ ਸਾਰਾ ਨੂੰ ਵਧੀਆ ਲੱਗ ਰਿਹਾ ਕਿ ਲਾਈਕ ਰੂਟਸ ਨਾਲ ਜੁੜਨ ਦੀ ਗੱਲ ਹੋ ਰਹੀ ਹੈ ਇੱਥੇ ਇੱਕ ਮੈਸੇਜ ਆ ਰਿਹਾ ਹੈਗਾ ਜਿਵੇਂ ਅਸੀਂ ਸਿੱਟਾ ਕਹਿੰਨੇ ਹੈਗੇ ਆ ਜਿਵੇਂ ਮੇਰੇ ਇੱਥੇ ਵੀ ਸਿੱਟਾ ਲਾਇਆ ਆ ਪੰਜਾਬੀ ਸਿੱਟੇ ਦੇ ਮਤਲਬ ਦੋ ਹੁੰਦੇ ਨੇ ਇੱਕ ਸਿੱਟਾ ਮਤਲਬ ਕਹਿੰਦੇ ਸਿੱਟਾ ਇੱਕ ਹੁੰਦਾ ਹੈਗਾ ਕਿ ਲੈਸਨ ਜਾਂ ਕਨਕਲੂਜਨ ਸੋ ਅਸੀਂ ਉਹਨਾਂ ਨੂੰ ਲਾਈਕ ਇਹਨਾਂ ਨੂੰ ਲੈਸਨ ਦੇਣਾ ਚਾਹੁੰਦੇ ਹੈਗੇ ਆ ਕਿ ਆਪਦੀ ਜ਼ਮੀਨ ਨਾਲ ਆਪਦੇ ਰੂਟਸ ਨਾਲ ਜੁੜੋ ਤਾਂ ਦੇ ਕਿਸਾਨੀ ਨੂੰ ਸਪੋਰਟ ਕਰੋ ਲਾਈਕ ਬੀ ਪ੍ਰਾਊਡ ਆਫ ਵਾਟ ਯੂ ਆਰ ਵਾਟ ਯਰ ਬੈਕਗ੍ਰਾਉਂਡ ਇਜ਼ ਕੀ ਨਾਮ ਹੈ ਤੁਹਾਡਾ ਦੁਰਲਭ ਤੁਸੀਂ ਕਿੱਥੋਂ ਆਏ ਹੋਗੇ ਹੁਣ ਵਿਆਹ ਨੂੰ ਕੈਨੇਡਾ ਤੋਂ ਸਪੈਸ਼ਲੀ ਆਏ ਆ ਗਿਆ ਕੈਨੇਡਾ ਚ ਵੈਂਕੂਵਰ ਚ ਸੀ ਬਹੁਤ ਸਪੋਰਟ ਕੀਤਾ ਸੀ ਫਾਮਸ ਪ੍ਰੋਟੈਸਟ ਨੂੰ ਤੇ ਉਹਦੇ ਬਾਅਦ ਇੱਥੇ ਆ ਕੇ ਆਦੇ ਰੂਟਸ ਨਾਲ ਜੁੜੇ ਹੋਏ ਨੇ ਪੂਰੇ